ਇਸ ਵਕਤ ਸ਼ੰਭੂ ਬਾਰਡਰ ਦੀ ਤਸਵੀਰਾਂ ਤੁਸੀਂ ਦੇਖੋ, ਕਿਸ ਤਰੀਕੇ ਨਾਲ ਇੱਥੇ ਟਰੈਕਟਰ ਬਣਾ ਕੇ ਤੇ ਕਿਸ ਤਰੀਕੇ ਨਾਲ ਕ੍ਰੇਨ ਲਿਆਈ ਜਾ ਰਹੀ ਹੈ। ਆਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਜਿਹੜੇ ਵਾਟਰ ਪੰਪ ਮੈਨ ਕਹੇ ਜਾਂਦੇ ਨੇ ਨਵਦੀਪ, ਉਹ ਇਸ ਵਕਤ ਇੱਥੇ ਨੇ ਤੇ ਨਾਲ ਦੇ ਨਾਲ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਕ੍ਰੇਨ ਬਣਾ ਕੇ ਇਸ ਵਕਤ ਲਿਆਈ ਜਾ ਰਹੀ ਹੈ। ਇਸ ਵਕਤ ਤਸਵੀਰਾਂ ਤੁਸੀਂ ਦੇਖੋ, ਇੱਥੇ ਕ੍ਰੇਨ ਮੰਗਾਈ ਗਈ ਹੈ। ਨਵਦੀਪ ਸਾਡੇ ਨਾਲ ਹੈ। ਨਵਦੀਪ, ਕੀ ਕਹੋਗੇ, ਕ੍ਰੇਨ ਮੰਗਾਈ ਗਈ ਹੈ?
ਸਾਰੇ ਭਰਾ ਲੱਗੇ ਹੋਏ ਸੀ ਇਸ ਕੰਮ ਤੇ ਤੇ ਅਸੀਂ ਤਿਆਰੀ 'ਚ ਲੱਗੇ ਹੋਏ ਸੀ। ਅਸੀਂ ਧੰਨਵਾਦ ਕਰਦੇ ਹਾਂ ਧਨੌਨੀ ਪਿੰਡਾਂ ਦਾ, ਆਪਣਾ ਪੰਜ ਗ੍ਰਾਮੀ ਪਿੰਡਾਂ ਦਾ, ਜਿਹੜਾ ਡੇਰਾ ਬੱਸੀ ਇਲਾਕਾ ਹੈ, ਉਹ ਭਰਾਵਾਂ ਨੇ ਸਾਡਾ ਸਾਥ ਦਿੱਤਾ। ਅਸੀਂ ਵੀ ਆਪਣੀਆਂ JCBਆਂ ਤਿਆਰ ਕਰਾਈਆਂ ਹੋਈਆਂ ਨੇ। ਉਹੀ ਟਰੈਕਟਰ ਨੇ ਇਹ ਜਿਹੜੇ ਪਹਿਲਾਂ ਵੀ ਬਾਰਡਰ ਟੱਪ ਕੇ ਗਏ ਸੀ ਤੇ ਕਹਿ ਵੀ ਆਵਾਂਗੇ ਜੇ ਮੰਗਾਂ ਨਾ ਮੰਨੀਆਂ ਅੱਜ ਸ਼ਾਮ ਤੱਕ, ਠੀਕ ਹੈ ਨਾ? ਤੇ ਸਾਡੇ ਲੀਡਰ ਨੇ ਆਦੇਸ਼ ਕਰ ਦਿਆ ਨਾ, ਸਾਰਾ ਸ਼ੰਭੂ ਬਾਰਡਰ ਇਕੱਠਾ ਕਰਕੇ ਦਿਖਾਵਾਂਗੇ। ਆਪਣੇ ਹੱਕਾਂ ਵਾਸਤੇ ਨਿਕਲੇ ਹੋਏ, ਆਰ ਪਾਰ ਦੀ ਲੜਾਈ ਦੇ ਮੂਡ ਤੇ ਨਿਕਲੇ ਹੋਏ ਆ। 70 ਸਾਲ ਹੋ ਗਏ, ਸਾਡੇ ਹੱਕ ਨਹੀਂ ਦਿੱਤੇ ਇਹਨਾਂ ਨੇ। ਹੁਣ ਹੱਕ ਨਹੀਂ ਛੱਡਣੇ, ਆਪਣੇ ਹੱਕ ਲੈ ਕੇ ਰਹਿਣੇ ਨੇ।
ਕਿਸ ਤਰੀਕੇ ਦੀ ਕ੍ਰੇਨ ਤਿਆਰ ਕੀਤੀ ਹੈ, ਖਾਸੀਅਤ ਕੀ ਰਹੇਗੀ?
ਪੂਰੀ ਤਿਆਰ ਕਰੀ ਹੋਈ, ਬਖਤਰਬੰਦ ਕਰਿਆ ਹੋਇਆ, ਜੋ ਵੀ ਸੌਦਾ ਕਰਿਆ ਹੋਇਆ। ਟਰੈਕਟਰ ਵੀ ਤਿਆਰ ਨੇ, ਇਹ ਵੀ ਤਿਆਰ ਨੇ। ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋਏ ਇਹਨਾਂ ਨੇ ਦੁਸ਼ਮਣੀ ਦਾ ਮਾਹੌਲ ਬਣਾਇਆ। ਅਸੀਂ ਕਹਿਣਾ ਚਾਹੁੰਦੇ ਹਾਂ, ਸ਼ਾਂਤੀਪੂਰਨ ਜਾਣਾ ਚਾਹੁੰਦੇ ਹਾਂ, ਸ਼ਾਂਤੀਪੂਰਨ ਸਾਨੂੰ ਅੱਗੇ ਨੂੰ ਭੇਜਣ ਇਹ ਬੈਰੀਕੇਡ ਸਾਈਡ ਤੇ ਕਰਕੇ। ਜੇ ਨਹੀਂ ਭੇਜਣਗੇ, ਸਾਨੂੰ ਪਤਾ ਵੀ ਹੱਕ ਦਿੱਲੀ ਤੋਂ ਮਿਲਦੇ ਆ, ਜਾ ਕੇ ਤਾਂ ਦਿੱਲੀ ਤੋਂ ਲੈ ਕੇ ਆਵਾਂਗੇ।
ਐਗਜ਼ਾਮਪਲ ਹੈ, ਹੋਰ ਕਿੰਨੀਆਂ ਕ੍ਰੇਨ ਤਿਆਰ ਕੀਤੀਆਂ ਨੇ ਇਹੋ
ਬਥੇਰੇ ਨੇ ਬਾਬਾ ਜੀ, ਸਭ ਕੁਝ ਦਿਖ ਜੂਗਾ ਕੱਲ ਨੂੰ।
ਆਹ ਤਸਵੀਰਾਂ ਤੁਸੀਂ ਦੇਖੋ, ਇੱਥੇ ਇੱਕ ਕ੍ਰੇਨ ਤਿਆਰ ਕੀਤੀ ਗਈ ਹੈ। ਇੱਕ ਵਾਰ ਤਸਵੀਰ ਤੁਸੀਂ ਦੇਖੋ, ਨਵਦੀਪ ਜਿਹੜੇ ਵਾਟਰ ਪੰਪ ਜਿਹੜਾ ਹੈਗਾ ਉਹ ਮੋੜਨ ਵਾਲੇ ਸੀਗੇ, ਹੁਣ ਕ੍ਰੇਨ ਮੈਨ ਬਣ ਚੁੱਕੇ ਨੇ, ਅੱਗੇ ਵੱਧ ਕੇ ਆ ਰਹੇ ਨੇ ਇੱਕ ਟਰੈਕਟਰ ਦੇ ਉੱਤੇ। ਕਿਸ ਤਰੀਕੇ ਨਾਲ ਕ੍ਰੇਨ ਜਿਹੜੀ ਹੈ ਉਹ ਬਣਾਈ ਗਈ ਹੈ ਤੇ ਹੁਣ ਇੱਥੋਂ ਉਹਨੂੰ ਲਿਜਾਇਆ ਜਾ ਰਿਹਾ ਹੈ ਤੇ ਅੱਗੇ ਤੱਕ ਲਿਆਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਇਹ ਕਹਿ ਰਹੇ ਕਿ ਜੋ ਕੁਝ ਸਾਡੇ ਨਾਲ ਕੀਤਾ ਜਾ ਰਿਹਾ ਸੀਗਾ, ਉਹ ਅਸੀਂ ਹੁਣ ਦਿਖਾਇਆ ਕਿ ਅਸੀਂ ਇੰਨੇ ਦਿਨ ਤੋਂ ਕਿਉਂ ਖਾਮੋਸ਼ ਸੀਗੇ। ਅਸੀਂ ਤਿਆਰੀ 'ਚ ਲੱਗੇ ਹੋਏ ਸੀਗੇ ਕਿ ਇਸ ਤਰੀਕੇ ਦੀ ਕ੍ਰੇਨ ਬਣਾਈ ਜਾਏ ਜਿਹੜੀ ਅੱਗੇ ਬਾਰਡਰ ਪੱਟ ਕੇ ਅੱਗੇ ਜਾ ਸਕੀਏ ਤੇ ਨਾਲ ਦੇ ਨਾਲ ਇੱਕ ਪੂਰੀ ਬਖਤਰਬੰਦ ਕ੍ਰੇਨ ਜਿਹੜੀ ਹੈ ਉਹ ਬਣਾਈ ਗਈ ਹੈ, ਯਾਨੀ ਕਿਸੇ ਵੀ ਤਰੀਕੇ ਦਾ ਹੰਝੂ ਗੈਸ ਜਾਂ ਕਿਸੇ ਤਰੀਕੇ ਦਾ ਕੋਈ ਗੋਲੀ ਬੰਬ ਵੱਜਦਾ ਹੈ ਤਾਂ ਉਸ ਤੇ ਇਹ ਕ੍ਰੇਨ ਪੂਰੇ ਤਰੀਕੇ ਨਾਲ ਬਚ ਸਕਦੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਬਸਮ ਵਰਮਾ।